ਜਿੰਨੇ ਵੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਜਿਨ੍ਹਾਂ ਨੇ ਆਪਣੀ ਸੋਚ ਬਦਲੀ ਹੈ ਕਿ ਅਸੀਂ ਵੀ ਇੱਕ ਆਮ ਪਾਰਟੀ, ਆਮ ਲੋਕਾਂ ਦੀ ਪਾਰਟੀ ਵਿੱਚ ਸ਼ਾਮਲ ਹੋਣਾ ਹੈ, ਤੇ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਭੈਣ ਭਰਾ ਜਿੰਨੇ ਵੀ ਇੱਥੇ ਇਕੱਠੇ ਹੋਏ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੈ ਮਸੀਹ ਦੀ ਜੀ। ਕਹਿੰਦੇ ਤਨ ਮਿੱਟੀ ਮਨ ਹੰਕਾਰੀ, ਤਨ ਮਿੱਟੀ ਮਨ ਹੰਕਾਰੀ, ਬੋਲ ਕਬੋਲ ਨੀਅਤ ਮਾੜੀ, ਮਿੱਟੀ ਨੇ ਮਿੱਟੀ ਸੰਗ ਮਿਲਣਾ, ਅੱਜ ਮੇਰੀ ਵਾਰੀ ਕੱਲ ਤੇਰੀ ਵਾਰੀ। ਇਹ ਵਾਰੀਆਂ ਲੱਗੀਆਂ ਜੀ, ਚੰਗੇ ਕੰਮ ਕਰਕੇ ਜਾਵਾਂਗੇ ਤੇ ਲੋਕ ਯਾਦ ਰੱਖਣਗੇ। ਕਹਿੰਦੇ ਆ ਰੋਜ਼ ਦੇ ਡਰ ਡਰ ਕੇ ਜਿਹੜਾ ਮਰਨ ਦਾ ਡਰ ਹੁੰਦਾ ਨਾ, ਉਹ ਡਰ ਨਾਲੋਂ ਚੰਗਾ ਹੈ ਲੋਕਾਂ ਦੇ ਦਿਲਾਂ ਵਿੱਚ ਜ਼ਿੰਦਾ ਰਹਿਣਾ। ਨਹੀਂ ਤੇ ਕਹਿੰਦੇ ਬੰਦਾ ਉਦੋਂ ਹੀ ਮਰ ਜਾਂਦਾ ਜਿਹਨੂੰ ਉਹਨੂੰ ਕੋਈ ਯਾਦ ਨਹੀਂ ਕਰਦਾ ਹੈਗਾ। ਇਸ ਕਰਕੇ ਚੰਗੇ ਕੰਮ ਕਰੋ, ਨੇਕ ਨੀਤੀ ਤੇ ਚੱਲੋ, ਨੇਕ ਇਨਸਾਨ ਬਣੋ, ਆਪਣੇ ਵੱਡਿਆਂ ਦਾ ਆਦਰ ਮਾਣ ਸਤਿਕਾਰ ਕਰੋ, ਉਹਨਾਂ ਦੀ ਇੱਜ਼ਤ ਕਰੋ। ਕਿਉਂਕਿ ਮੈਂ ਜਿੱਥੇ ਜਾਂਦੀ ਹਾਂ ਮੈਂ ਵੀ ਗੱਲ ਕਰਦੀ ਹਾਂ, ਮੇਰੇ ਬਜ਼ੁਰਗ ਬੈਠੇ ਨੇ, ਇਹਨਾਂ ਦੇ ਤਜਰਬੇ ਸਾਡੇ ਨਾਲੋਂ ਕਿਤੇ ਜ਼ਿਆਦਾ ਨੇ ਜੀ। ਇਹਨਾਂ ਨੇ ਆਪਣੇ ਪਿੰਡਿਆਂ ਤੇ ਜ਼ਿਆਦਾ ਦੁੱਖ ਹੰਢਾਏ ਨੇ, ਇਹਨਾਂ ਨੂੰ ਬਾਕੀ ਰਵਾਇਤੀ ਪਾਰਟੀਆਂ ਵੱਲੋਂ ਜ਼ਿਆਦਾ ਪਤਾ ਹੈ। ਤੇ ਹੁਣ ਮੇਰੇ ਬਜ਼ੁਰਗ ਬੈਠੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਆ, ਬਜ਼ੁਰਗੋ, ਸੱਤਰ ਪਝੱਤਰ ਸਾਲਾਂ ਦਾ ਬੀਜਿਆ ਹੋਇਆ ਜੰਗਲ ਤੁਸੀਂ ਦੋਹਾਂ ਸਾਲਾਂ 'ਚ ਵੱਢ ਸਕਦੇ ਹੋ? ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ, ਵੱਢ ਸਕਦੇ ਹੋ? ਨਹੀਂ ਵੱਢ ਸਕਦੇ। ਤੇ ਜੰਗਲ ਜਿਹੜੇ ਨੇ ਬੇਰੁਜ਼ਗਾਰੀ ਦੇ ਨੇ ਜੀ, ਗਰੀਬੀ ਦੇ ਨੇ, ਨਸ਼ਿਆਂ ਦੇ ਨੇ, ਭ੍ਰਿਸ਼ਟਾਚਾਰ ਦੇ ਨੇ। ਪਰ ਸਾਨੂੰ ਮਾਣ ਹੈ ਜੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਏਡੀ ਉੱਚੀ ਸੋਚ ਦੇ ਮਾਲਕ ਨੇ, ਜਿਹੜੇ ਇਹਨਾਂ ਲੜਾਈਆਂ ਦੇ ਖਿਲਾਫ ਲੜ ਰਹੇ ਨੇ। ਤੇ ਅਸੀਂ ਬੜੇ ਮਾਣ ਦੇ ਨਾਲ ਇਹ ਗੱਲ ਕਹਿੰਦੇ ਆ ਵੀ ਜਿੰਨੇ ਕੰਮ ਦੋ ਸਾਲਾਂ ਦੇ ਵਿੱਚ ਸਾਡੀ ਸਰਕਾਰ ਨੇ ਕੀਤੇ ਆ ਨਾ, ਬਾਕੀ ਸਰਕਾਰਾਂ ਨੇ ਕਦੀ ਉਹਦੇ ਪੱਚੀ ਪਰਸੈਂਟ ਵੀ ਨਹੀਂ ਕੀਤੇ ਹੋਣੇ ਜੀ। ਤੇ ਗੱਲ ਕਰੀਏ ਜੀ ਤੁਹਾਡੇ ਭਰਾ, ਤੁਹਾਡੇ ਪੁੱਤਰ ਸ਼ੈਰੀ ਕਲਸੀ ਜੀ, ਮੇਰੇ ਨੂੰ ਸਾਰੇ ਜਾਣੇ ਹੁਣ ਵੱਧ ਤੁਸੀਂ ਜਾਣਦੇ ਹੋ, ਮੈਨੂੰ ਘੱਟ ਮਿਲਦੇ ਆ। ਉਹ ਲੋਕਾਂ 'ਚ ਰਹਿੰਦੇ ਨੇ ਜ਼ਿਆਦਾ, ਉਹਨਾਂ ਨੇ ਆਪਣੇ ਆਪ ਨੂੰ ਲੋਕਾਂ ਲਈ ਸਮਰਪਿਤ ਕੀਤਾ ਜੀ। ਸਵੇਰੇ ਸੱਤ ਵਜੇ ਉੱਠਦੇ ਨੇ ਤੇ ਆ ਕੇ ਦਫ਼ਤਰੇ ਬਹਿ ਜਾਂਦੇ। ਮੇਰਾ ਬੇਟਾ ਹੈ ਜੀ ਬਹੁਤ ਛੋਟਾ, ਡੇਢ ਸਾਲ ਦਾ ਮੇਰਾ ਬੇਟਾ। ਸਵੇਰੇ ਸੱਤ ਵਜੇ ਸੁੱਤਾ ਹੁੰਦਾ, ਉੱਠ ਕੇ ਆ ਜਾਂਦੇ ਆ ਤੇ ਰਾਤ ਨੂੰ ਕਿ ਆਉਣ ਦਾ ਟਾਈਮ ਨਹੀਂ ਜੀ, ਇੱਕ ਦੋ ਵਜੇ ਮੇਰੇ ਵਰਗੀ ਫੋਨ ਕਰਕੇ ਪੁੱਛੇ ਨਾ ਕਿੱਥੇ ਹੋ।
ਤੇ ਕਹਿਣਗੇ ਮੈਂ ਜੀ ਇੱਧਰਲੇ ਪਾਸੇ ਸੜਕਾਂ ਬਣਦੀਆਂ ਪਈਆਂ, ਮੈਂ ਵੇਖਣਾ ਆ ਕਿੰਨਾ ਕੁ ਕੰਮ ਹੋਇਆ, ਕਿੰਨਾ ਕੁ ਨਹੀਂ ਹੋਇਆ ਹੈਗਾ। ਤੇ ਜੇ ਘਰ ਵੀ ਆਉਣਗੇ ਤੇ ਉਹਨਾਂ ਦੇ ਇੱਕ ਕੰਨ ਨੂੰ ਇੱਧਰਲੀ ਸਾਈਡ ਫੋਨ ਲੱਗਾ ਹੁੰਦਾ, ਉਧਰੋਂ ਲੋਕਾਂ ਦੀਆਂ ਇੱਕ ਇੱਕ ਵਜੇ ਵੀ ਇੱਕ ਪਾਸੇ ਇੱਕ ਪਾਸੇ ਸੁਣ ਰਹੇ ਹੁੰਦੇ ਮੁਸ਼ਕਲਾਂ, ਦੂਜੇ ਫੋਨ ਤੋਂ ਹੱਲ ਕਰ ਰਹੇ ਹੁੰਦੇ ਨੇ। ਉਹ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ ਉਹਨਾਂ ਨੂੰ ਜੀ। ਹਮੇਸ਼ਾ ਲੋਕਾਂ ਲਈ ਆਪਣਾ ਜਿਹੜਾ ਜੀਵਨ ਉਹਨਾਂ ਨੇ ਲੋਕਾਂ ਵਾਸਤੇ ਸਮਰਪਿਤ ਕਰਕੇ ਰੱਖ ਦਿੱਤਾ। ਸ਼ੈਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਜੀ ਮੈਂ ਕੁਝ ਵਧੀਆ ਕਰਾਂ। ਸ਼ੈਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਬੱਚਿਆਂ ਦੇ ਭਵਿੱਖ ਵਾਸਤੇ ਕੁਝ ਵਧੀਆ ਕਰਾਂ। ਸ਼ੈਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਨਵੀਆਂ ਨੀਤੀਆਂ ਤੇ सोच मत साकार कर, अपने कर्मों से प्यार कर, मिलेगा तुझे तेरी मेहनत का फल। मत किसी का इंतजार कर, जो चले थे अकेले उनके पीछे आज भी मेले हैं, जो करते रहे इंतजार उनकी जिंदगी में आज भी झमेले हैं। ਤੇ ਇੰਤਜ਼ਾਰ ਨਹੀਂ ਕਰਨਾ ਕਿ ਹੋਰ ਸਾਡੇ ਬੱਚਿਆਂ ਦਾ ਬੇੜਾ ਗਰਕ ਹੋ ਜਾਵੇ। ਅਸੀਂ ਸਹੀ ਫੈਸਲਾ ਲੈਣਾ ਹੈ, ਜਿੱਦਾਂ ਤੁਸੀਂ ਪਹਿਲਾਂ ਲਿਆ ਸੀ, ਕਿਉਂਕਿ ਕਹਿੰਦੇ ਆ ਸਾਡਾ ਇੱਕ ਸਹੀ ਫੈਸਲਾ ਅਨੇਕਾਂ ਮਾਵਾਂ ਦੇ ਪੁੱਤ ਦੂਰ ਹੋਣ ਤੋਂ ਰੋਕ ਸਕਦਾ ਹੈ। ਸਾਡਾ ਇੱਕ ਸਹੀ ਫੈਸਲਾ ਗਰੀਬਾਂ ਤੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਸਕਦਾ ਹੈ। ਸਾਡਾ ਇੱਕ ਸਹੀ ਫੈਸਲਾ ਗਰੀਬਾਂ ਦੇ ਚੁੱਲ੍ਹਿਆਂ ਵਿੱਚ ਅੱਗ ਬਾਲ ਸਕਦਾ ਹੈ। ਸਾਡਾ ਇੱਕ ਸਹੀ ਫੈਸਲਾ। ਤੇ ਦੂਜੇ ਪਾਸੇ ਜਿਹੜੀ ਸੈਂਟਰ 'ਚ ਸਰਕਾਰ ਬੈਠੀ ਆ ਨਾ ਜੀ ਦਸ ਸਾਲਾਂ ਤੋਂ, ਉਹ ਸਾਡੇ ਪੰਜਾਬੀਆਂ ਨਾਲ ਨਫ਼ਰਤ ਹੀ ਕਰਦੀ ਆਈ ਹੈ। ਉਹ ਨਹੀਂ ਚਾਹੁੰਦੀ ਕਿ ਪੰਜਾਬ ਲੀਡ ਕਰੇ ਤੇ ਅੱਗੇ ਵਧੇ, ਕਿਉਂਕਿ ਵੇਖੋ ਪੰਜਾਬ ਕਿੰਨਾ ਵਧੀਆ ਹੁੰਦਾ ਸੀ। ਇੱਥੇ ਬਜ਼ੁਰਗ ਬੈਠੇ ਨੇ, ਕਿੰਨਾ ਸੋਹਣਾ ਪੰਜਾਬ ਹੁੰਦਾ ਸੀ, ਗਿੱਧੇ ਪੈਂਦੇ ਸੀ, ਤੀਆਂ ਲੱਗਦੀਆਂ ਸੀ, ਭੰਗੜੇ ਪੈਂਦੇ ਸੀ, ਲੋਕੀ ਥੋੜਾ ਖਾਂਦੇ ਸੀ ਪਰ ਖੁਸ਼ ਸੀ, ਕਿਉਂਕਿ ਕਹਿੰਦੇ ਮੰਜਿਆਂ ਤੇ ਬਹਿੰਦੇ ਸੀ ਤੇ ਕੋਲ ਕੋਲ ਰਹਿੰਦੇ ਸੀ। ਸੋਫੇ ਬੈੱਡ ਆ ਗਏ, ਦੂਰੀਆਂ ਵਧਾ ਕੇ, ਸਾਈਕਲ ਹੀ ਭਾਵੇਂ ਕੋਲ ਸੀ ਤਾਂ ਵੀ ਮੇਲ ਜੋਲ ਸੀ, ਲੋਕਾਂ 'ਚ ਬੜਾ ਪਿਆਰ ਹੁੰਦਾ ਸੀ ਉਸ ਟਾਈਮ। ਉਸੇ ਪੰਜਾਬ ਨੂੰ ਅਸੀਂ ਵਾਪਸ ਲੈ ਕੇ ਆਣਾ ਹੈ, ਸੋਨੇ ਦੀ ਚਿੜੀ ਬਣਾਉਣਾ ਹੈ। ਲੋੜ ਹੈ ਤੁਹਾਡੇ ਸਾਥ ਤੇ ਤੁਹਾਡੇ ਸਹਿਯੋਗ ਦੀ। ਗੱਲ ਕਰ ਰਹੀ ਸੀ ਮੈਂ ਸੈਂਟਰ ਸਰਕਾਰ ਦੀ। ਤੁਹਾਨੂੰ ਪਤਾ ਸੈਂਟਰ ਸਰਕਾਰ ਨੇ ਸਾਡਾ ਬਹੁਤ ਸਾਰਾ ਪੈਸਾ ਜਿਹੜਾ ਪੰਜਾਬ ਦੀ ਡਿਵੈਲਪਮੈਂਟ ਤੇ ਲੱਗਣਾ ਹੈ, ਪੰਜਾਬ ਦੇ ਵਿਕਾਸ ਤੇ ਲੱਗਣਾ, ਸੈਂਟਰ ਸਰਕਾਰ ਨੇ ਰੋਕ ਕੇ ਰੱਖਿਆ ਹੈ। ਉਹ ਪੈਸਾ ਉਹਨਾਂ ਦਾ ਨਹੀਂ ਜੀ, ਉਹ ਪੈਸਾ ਸਾਡਾ ਹੈ। ਉਹਨਾਂ ਦੀਆਂ ਮਸ਼ੀਨਾਂ ਨੇ ਨਹੀਂ ਛਾਪਿਆ, ਉਹ ਪੈਸਾ ਸਾਡਾ ਹੈ ਜੋ ਅਸੀਂ ਪੈਟਰੋਲ ਚੋਂ, ਡੀਜ਼ਲ ਚੋਂ, ਵੈਟ ਚੋਂ, ਜੀਐਸਟੀ ਚੋਂ ਟੈਕਸ ਦਿੰਦੇ ਨਾ, ਉਹ ਉਹ ਪੈਸਾ ਹੈ ਤੇ ਉਹ ਗਵਰਨਮੈਂਟ ਨੂੰ ਚਾਹੀਦਾ ਸਾਡਾ ਪੈਸਾ ਸਾਨੂੰ ਵਾਪਸ ਕਰਨ, ਪਰ ਉਹ ਨਹੀਂ ਕਰ ਰਹੇ। ਤੇ ਅਸੀਂ ਸਾਰੇ ਜਾਣੇ ਰਲ ਕੇ ਆਪਣੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਹਾਂ ਨਾ ਜੀ। ਪਰ ਕਹਿੰਦੇ ਨੇ ਮੰਗਿਆ ਕੁਛ ਨਹੀਂ ਮਿਲਦਾ ਜੀ, ਖੋਹ ਕੇ ਲਿਆਉਣਾ ਪੈਂਦਾ ਹੈ। ਤੇ ਅਸੀਂ ਸੈਂਟਰ ਕੋਲੋਂ ਜਿਹੜੇ ਆ ਨਾ ਆਪਣੇ ਹੱਕ ਖੋਹ ਕੇ ਲਿਆਵਾਂਗੇ। ਲੋੜ ਆ ਤੁਹਾਡੇ ਸਾਥ ਤੇ ਸਹਿਯੋਗ ਦੀ। ਗੱਲ ਕਰੀਏ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਐਡੀ ਉੱਚੀ ਵਧੀਆ ਸੋਚ ਦੇ ਮਾਲਕ ਨੇ। ਉਹਨਾਂ ਨੇ ਕਿਹਾ ਸੀ ਕਿ ਜਦੋਂ ਆਮ ਲੋਕਾਂ ਦੀ ਸਰਕਾਰ ਆਏਗੀ ਤੇ ਸਭ ਤੋਂ ਪਹਿਲਾਂ ਮੈਂ ਇੱਕ ਵਿਧਾਇਕ ਦੀ ਇੱਕ ਪੈਨਸ਼ਨ ਕਰਾਂਗਾ। ਪਹਿਲਾਂ ਵੇਖੋ, ਚਾਰ ਚਾਰ ਵਾਰ ਐਮਐਲਏ ਬਣਦੇ ਸੀ ਤੇ ਚਾਰ ਚਾਰ ਹੀ ਪੈਨਸ਼ਨਾਂ ਲੈਂਦੇ ਸੀ, ਜਿਹਦਾ ਬੋਝ ਕਿਹਦੇ ਤੇ ਸੀ?
ਕਿ ਮੈਡਮ ਇਸ ਵਿੱਚ ਸਾਡਾ ਸਹਿਯੋਗ ਦੇਣਗੇ। ਬਹੁਤ ਬਹੁਤ ਜੀ ਧੰਨਵਾਦ।
ਧੰਨਵਾਦ ਜੀ ਭੈਣ ਜੀ, ਔਰ ਸਮੁੱਚੇ ਨਗਰ ਵਾਸੀਆਂ ਦਾ ਧੰਨਵਾਦ। ਆ ਬੇਸ਼ੱਕ ਮੇਰੀ ਗੱਲ ਨੋਟ ਕਰ ਲਿਓ, ਜੇ ਕੋਈ ਸੁਣਦਾ ਹੋਵੇ ਤਾਂ ਸੁਨਾਹ ਪਹੁੰਚਾ ਦਿਓ ਉੱਥੇ ਜਾ ਕੇ, ਉਹ ਭੁਲੇਖੇ 'ਚ ਨਾ ਰਵੇ ਕਿਤੇ, ਕਿਉਂਕਿ ਸਾਡੀ ਚੁੱਪ ਨੂੰ ਕੋਈ ਸਾਡੀ ਕਮਜ਼ੋਰੀ ਵੀ ਨਾ ਸਮਝੇ। ਇਹ ਝਾੜੂ ਵਾਲੇ ਜਿਹੜੇ ਆ ਨਾ, ਇਹ ਉਹ ਨੰਗੀਆਂ ਤਾਰਾਂ ਨੇ। ਨੰਗੀਆਂ ਤਾਰਾਂ ਤੁਹਾਨੂੰ ਪਤਾ ਹੀ ਆ ਬੱਤੀ ਵਾਲੀਆਂ ਕੀ ਕਰਦੀਆਂ ਜੇ ਕਿਤੇ ਚੰਬੜ ਜਾਣ। ਇਹ ਉਹ ਨੰਗੀਆਂ ਤਾਰਾਂ ਨੇ ਜਿਹੜੀਆਂ ਇੱਕ ਵਾਰੀ ਚੰਬੜ ਜਾਣ ਤੇ ਉਦੋਂ ਹੀ ਸਾਹ ਛੱਡਦੀਆਂ ਜਦੋਂ ਲਹੂ ਮੁੱਕ ਜਾਂਦਾ ਸਰੀਰ ਦੇ ਵਿੱਚੋਂ। ਸੋ ਪਰਵਾਹ ਨਾ ਕਰਿਓ, ਤਗੜੇ ਆ ਤੁਹਾਡੇ ਨਾਲ ਸਮੁੱਚੀ ਲੀਡਰਸ਼ਿਪ, ਸਾਡਾ ਲੀਡਰ ਸ਼ਹਿਰੀ ਕਲਸੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡਾ ਅਰਵਿੰਦ ਕੇਜਰੀਵਾਲ, ਸਮੁੱਚੀ ਪਾਰਟੀ ਤੁਹਾਡੇ ਨਾਲ ਖੜੀ ਆ। ਜਿੱਥੇ ਕਿ ਸਾਡੇ ਕੋਈ ਵਰਕਰ ਦੇ ਨਾਲ ਧੱਕਾ ਕਰੂਗਾ, ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਚੜ ਕੇ ਜਿਹੜਾ ਆਊਗਾ ਉਹ ਭੁੱਲ ਕੇ ਭੁੱਲ ਜਾਵੇ ਕਿ ਮੁੜ ਕੇ ਵਾਪਸ ਜਾਊਗਾ। ਅਸੀਂ ਕੰਮ ਕਰ ਰਹੇ ਹਾਂ, ਸਾਫ਼ ਸੁਥਰੀ ਰਾਜਨੀਤੀ ਕਰ ਰਹੇ ਹਾਂ, ਪਰ ਜਿਹੜਾ ਕੋਈ ਸਾਡੇ ਨਾਲ ਵਧੀਕੀ ਕਰੇਗਾ, ਇੱਕੀਆਂ ਦੇ ਇਕਵੰਜਾ ਵੀ ਕਰਕੇ ਤੋਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।